Punjab ਦੇ ਸਾਬਕਾ ਸਿੱਖਿਆ ਮੰਤਰੀ ਤੇ ਸੀਨੀਅਰ ਅਕਾਲੀ ਲੀਡਰ ਦਲਜੀਤ ਸਿੰਘ ਚੀਮਾ ਨੇ ਆਮ ਆਦਮੀ ਪਾਰਟੀ ਤੇ ਦਿੱਲੀ ਦੇ ਲੀਡਰਾਂ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਤੋਹੀਨ ਕਰਨ ਦਾ ਇਲਜ਼ਾਮ ਲਗਾਇਆ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਇੱਕ ਲੀਡਰ ਸਤਿੰਦਰ ਜੈਨ ਨੇ ਮੁੱਖ ਮੰਤਰੀ ਦੀ ਮੌਜੂਦਗੀ ਵਿੱਚ ਸਟੇਜ ਉੱਤੇ ਇਹ ਐਲਾਨ ਕਰਕੇ ਮਾਣਯੋਗ ਮੁੱਖ ਮੰਤਰੀ Punjab ਭਗਵੰਤ ਮਾਨ ਦਾ ਜਨਤਕ ਤੌਰ ਤੇ ਅਪਮਾਨ ਕੀਤਾ ਕਿ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਅਸਲ ਵਿੱਚ ਕੇਜਰੀਵਾਲ ਸਿਹਤ ਬੀਮਾ ਯੋਜਨਾ ਹੈ। ਆਮ ਆਦਮੀ ਪਾਰਟੀ ਨੇ ਵਾਰ-ਵਾਰ ਇਸ ਗੱਲ ਤੋਂ ਇਨਕਾਰ ਕੀਤਾ ਹੈ ਕਿ ਦਿੱਲੀ Punjab ਲਈ ਨੀਤੀਆਂ ਨਿਰਧਾਰਤ ਕਰਦੀ ਹੈ, ਚਾਹੇ ਸ਼ਰਾਬ ਨੀਤੀ ਹੋਵੇ ਜਾਂ ਲੈਂਡ ਪੂਲਿੰਗ ਨੀਤੀ। ਇਹ ਐਲਾਨ ਆਮ ਆਦਮੀ ਪਾਰਟੀ ਦੇ ਅਸਲ ਢੰਗ ਤਰੀਕੇ ਨੂੰ ਬੇਨਕਾਬ ਕਰਦਾ ਹੈ। ਇਸ ਤੋਂ ਇਲਾਵਾ ਦਲਜੀਤ ਸਿੰਘ ਚੀਮਾ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਅੱਜ ਮੋਹਾਲੀ ਦੇ ਵਿੱਚ ਜਿਹੜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਹੋਈ ਹੈ, ਮੈਨੂੰ ਬੜਾ ਅਫਸੋਸ ਹੈ ਕਿ ਜੋ ਤੋਹੀਨ ਮੁੱਖ ਮੰਤਰੀ ਸਾਹਿਬ ਦੀ, ਮੁੱਖ ਮੰਤਰੀ ਦੇ ਅਹੁਦੇ ਦੀ ਸਟੇਜ ਦੇ ਉੱਤੋਂ ਸਤਿੰਦਰ ਜੈਨ ਨੇ ਕੀਤੀ ਹੈ, ਉਹ ਸਾਡੇ ਸਾਰੇ ਪੰਜਾਬੀਆਂ ਨੂੰ ਸ਼ਰਮਸਾਰ ਕਰਦੀ। ਸਰਕਾਰ ਨੇ ਸਕੀਮ ਬਣਾਈ ਹੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ। ਕਿਸੇ ਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ Punjab ਦੇ ਲੋਕਾਂ ਨੇ ਮੁੱਖ ਮੰਤਰੀ ਬਣਾਉਣਾ ਹੁੰਦਾ। ਪਰ ਸਤਿੰਦਰ ਜੈਨ ਜੀ ਜਿਹੜੇ ਦਿੱਲੀ ਤੋਂ ਆਏ ਆ ਕੇਜਰੀਵਾਲ ਸਾਹਿਬ ਦੇ ਨਾਲ, ਉਹ ਆਪਣੇ ਭਾਸ਼ਣ 'ਚ ਕਹਿ ਰਿਹਾ ਹੈ ਕਿ ਇਹ ਕੇਜਰੀਵਾਲ ਸਿਹਤ ਬੀਮਾ ਯੋਜਨਾ। ਮੈਂ ਸਮਝਦਾ ਕਿ ਇਸ ਤੋਂ ਵੱਡੀ ਤੋਹੀਨ ਮੁੱਖ ਮੰਤਰੀ ਦੇ ਅਹੁਦੇ ਦੀ ਕੀ ਹੋ ਸਕਦੀ ਹੈ। ਸਾਨੂੰ ਪਤਾ ਤਾਂ ਸਾਰਾ ਹੀ ਹੈ ਕਿ ਜਿੰਨੀਆਂ ਸਕੀਮਾਂ ਬਣਦੀਆਂ ਇਹ ਦਿੱਲੀ ਤੋਂ ਹੀ ਬਣਦੀਆਂ। ਲੈਂਡ ਪੂਲਿੰਗ ਵੇਲੇ ਕਿਉਂ ਤੁਸੀਂ ਮੁੱਕਰਦੇ ਸੀ ਕਿ ਸਾਡੀ ਸਕੀਮ ਨਹੀਂ ਹੈ? ਜਦੋਂ ਅਸੀਂ ਲੋਕਾਂ ਨੂੰ ਦੱਸਦੇ ਸੀ ਕਿ ਲੈਂਡ ਪੂਲਿੰਗ ਸਕੀਮ ਦਿੱਲੀ ਤੋਂ ਬਣੀ ਹੈ, ਤੇ ਉਦੋਂ ਕਿਉਂ ਨਹੀਂ ਸੀ ਤੁਸੀਂ ਦੱਸਦੇ? ਜਦੋਂ ਸ਼ਰਾਬ ਦੀ ਜਿਹੜੀ ਪਾਲਿਸੀ ਹੈ ਉਹ ਦਿੱਲੀ ਦੇ ਵਿੱਚ ਬਣੀ ਹੈ, ਸਾਨੂੰ ਤਾਂ ਉਹ ਵੀ ਪਤਾ, ਅਸੀਂ ਉਦੋਂ ਜਵਾਬ ਪੁੱਛਦੇ ਸੀ ਤੇ ਉਦੋਂ ਤੁਸੀਂ ਮੰਨਦੇ ਨਹੀਂ ਸੀ। ਚਲੋ ਅੱਜ ਤੁਸੀਂ ਸਟੇਜ ਤੇ ਮੰਨ ਤਾਂ ਗਏ ਕਿ ਸਾਰਾ ਕੁਝ ਦਿੱਲੀ ਤੋਂ ਹੋ ਰਿਹਾ, ਪਰ ਜਿਹੜਾ ਇਹ ਸਕੀਮ ਬਣਾਉਣ ਤੋਂ ਪਹਿਲਾਂ ਲੰਬਾ ਸਮਾਂ ਤੁਸੀਂ Punjab ਦੇ ਲੋਕਾਂ ਨੂੰ ਖੱਜਲ ਖਰਾਬ ਕੀਤਾ, 4 ਸਾਲ ਗਰੀਬ ਲੋਕਾਂ ਨੂੰ, ਉਹਦਾ ਵੀ ਹਿਸਾਬ ਕਿਤਾਬ ਦੱਸੋ ਕੌਣ ਦਊਗਾ?
Punjab ਦੇ ਸਾਬਕਾ ਸਿੱਖਿਆ ਮੰਤਰੀ ਤੇ ਸੀਨੀਅਰ ਅਕਾਲੀ ਲੀਡਰ ਦਲਜੀਤ ਸਿੰਘ ਚੀਮਾ ਨੇ ਆਮ ਆਦਮੀ ਪਾਰਟੀ ਤੇ ਦਿੱਲੀ ਦੇ ਲੀਡਰਾਂ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਤੋਹੀਨ ਕਰਨ ਦਾ ਇਲਜ਼ਾਮ ਲਗਾਇਆ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਇੱਕ ਲੀਡਰ ਸਤਿੰਦਰ ਜੈਨ ਨੇ ਮੁੱਖ ਮੰਤਰੀ ਦੀ ਮੌਜੂਦਗੀ ਵਿੱਚ ਸਟੇਜ ਉੱਤੇ ਇਹ ਐਲਾਨ ਕਰਕੇ ਮਾਣਯੋਗ ਮੁੱਖ ਮੰਤਰੀ Punjab ਭਗਵੰਤ ਮਾਨ ਦਾ ਜਨਤਕ ਤੌਰ ਤੇ ਅਪਮਾਨ ਕੀਤਾ ਕਿ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਅਸਲ ਵਿੱਚ ਕੇਜਰੀਵਾਲ ਸਿਹਤ ਬੀਮਾ ਯੋਜਨਾ ਹੈ। ਆਮ ਆਦਮੀ ਪਾਰਟੀ ਨੇ ਵਾਰ-ਵਾਰ ਇਸ ਗੱਲ ਤੋਂ ਇਨਕਾਰ ਕੀਤਾ ਹੈ ਕਿ ਦਿੱਲੀ Punjab ਲਈ ਨੀਤੀਆਂ ਨਿਰਧਾਰਤ ਕਰਦੀ ਹੈ, ਚਾਹੇ ਸ਼ਰਾਬ ਨੀਤੀ ਹੋਵੇ ਜਾਂ ਲੈਂਡ ਪੂਲਿੰਗ ਨੀਤੀ। ਇਹ ਐਲਾਨ ਆਮ ਆਦਮੀ ਪਾਰਟੀ ਦੇ ਅਸਲ ਢੰਗ ਤਰੀਕੇ ਨੂੰ ਬੇਨਕਾਬ ਕਰਦਾ ਹੈ। ਇਸ ਤੋਂ ਇਲਾਵਾ ਦਲਜੀਤ ਸਿੰਘ ਚੀਮਾ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਅੱਜ ਮੋਹਾਲੀ ਦੇ ਵਿੱਚ ਜਿਹੜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਹੋਈ ਹੈ, ਮੈਨੂੰ ਬੜਾ ਅਫਸੋਸ ਹੈ ਕਿ ਜੋ ਤੋਹੀਨ ਮੁੱਖ ਮੰਤਰੀ ਸਾਹਿਬ ਦੀ, ਮੁੱਖ ਮੰਤਰੀ ਦੇ ਅਹੁਦੇ ਦੀ ਸਟੇਜ ਦੇ ਉੱਤੋਂ ਸਤਿੰਦਰ ਜੈਨ ਨੇ ਕੀਤੀ ਹੈ, ਉਹ ਸਾਨੂੰ ਸਾਰੇ ਪੰਜਾਬੀਆਂ ਨੂੰ ਸ਼ਰਮਸਾਰ ਕਰਦੀ। ਸਰਕਾਰ ਨੇ ਸਕੀਮ ਬਣਾਈ ਹੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ। ਕਿਸੇ ਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ Punjab ਦੇ ਲੋਕਾਂ ਨੇ ਮੁੱਖ ਮੰਤਰੀ ਬਣਾਉਣਾ ਹੁੰਦਾ। ਪਰ ਸਤਿੰਦਰ ਜੈਨ ਜੀ ਜਿਹੜੇ ਦਿੱਲੀ ਤੋਂ ਆਏ ਆ ਕੇਜਰੀਵਾਲ ਸਾਹਿਬ ਦੇ ਨਾਲ, ਉਹ ਆਪਣੇ ਭਾਸ਼ਣ 'ਚ ਕਹਿ ਰਿਹਾ ਹੈ ਕਿ ਇਹ ਕੇਜਰੀਵਾਲ ਸਿਹਤ ਬੀਮਾ ਯੋਜਨਾ। ਮੈਂ ਸਮਝਦਾ ਕਿ ਇਸ ਤੋਂ ਵੱਡੀ ਤੋਹੀਨ ਮੁੱਖ ਮੰਤਰੀ ਦੇ ਅਹੁਦੇ ਦੀ ਕੀ ਹੋ ਸਕਦੀ ਹੈ। ਸਾਨੂੰ ਪਤਾ ਤਾਂ ਸਾਰਾ ਹੀ ਹੈ ਕਿ ਜਿੰਨੀਆਂ ਸਕੀਮਾਂ ਬਣਦੀਆਂ ਇਹ ਦਿੱਲੀ ਤੋਂ ਹੀ ਬਣਦੀਆਂ। ਲੈਂਡ ਪੂਲਿੰਗ ਵੇਲੇ ਕਿਉਂ ਤੁਸੀਂ ਮੁੱਕਰਦੇ ਸੀ ਕਿ ਸਾਡੀ ਸਕੀਮ ਨਹੀਂ ਹੈ? ਜਦੋਂ ਅਸੀਂ ਲੋਕਾਂ ਨੂੰ ਦੱਸਦੇ ਸੀ ਕਿ ਲੈਂਡ ਪੂਲਿੰਗ ਸਕੀਮ ਦਿੱਲੀ ਤੋਂ ਬਣੀ ਹੈ, ਤੇ ਉਦੋਂ ਕਿਉਂ ਨਹੀਂ ਸੀ ਤੁਸੀਂ ਦੱਸਦੇ? ਜਦੋਂ ਸ਼ਰਾਬ ਦੀ ਜਿਹੜੀ ਪਾਲਿਸੀ ਹੈ ਉਹ ਦਿੱਲੀ ਦੇ ਵਿੱਚ ਬਣੀ ਹੈ, ਸਾਨੂੰ ਤਾਂ ਉਹ ਵੀ ਪਤਾ ਹੈ। ਅਸੀਂ ਉਦੋਂ ਜਵਾਬ ਪੁੱਛਦੇ ਸੀ ਤੇ ਉਦੋਂ ਤੁਸੀਂ ਮੰਨਦੇ ਨਹੀਂ ਸੀ। ਚਲੋ ਅੱਜ ਤੁਸੀਂ ਸਟੇਜ ਤੇ ਮੰਨ ਤਾਂ ਗਏ ਕਿ ਸਾਰਾ ਕੁਝ ਦਿੱਲੀ ਤੋਂ ਹੋ ਰਿਹਾ, ਪਰ ਜਿਹੜਾ ਇਹ ਸਕੀਮ ਬਣਾਉਣ ਤੋਂ ਪਹਿਲਾਂ ਲੰਬਾ ਸਮਾਂ ਤੁਸੀਂ Punjab ਦੇ ਲੋਕਾਂ ਨੂੰ ਖੱਜਲ ਖਰਾਬ ਕੀਤਾ, 4 ਸਾਲ ਗਰੀਬ ਲੋਕਾਂ ਨੂੰ, ਉਹਦਾ ਵੀ ਹਿਸਾਬ ਕਿਤਾਬ ਦੱਸੋ ਕੌਣ ਦਊਗਾ?